ਨੱਪ ਕੇ ਰੱਖ।
ਉਹ ਆ ਗਏ ਆ,
ਆ ਗਏ ਨਾ,
ਆ ਗਏ ਆ, ਆ ਗਏ, ਆ ਗਏ ਆਪਾਂ ਹੋ ਗਿਆ।
ਕਿੱਦਾਂ
ਟੋਇਆ ਬੜਾ ਉਦਣ।
ਮੈਂ ਰੁੜ ਗਿਆ। ਤੈਨੂੰ ਬੇੜੀ ਦਿੱਤੀ ਕਿੱਥੇ?
ਰੁੱਖ ਵੀ ਡੁੱਬੇ ਪਏ ਆ।
ਆ ਪਿੰਡ ਸਰਾਵਾਂ ਪਿੰਡ ਆ, ਇਧਰਲੇ ਪਾਸੇ ਦਾਖਲਾ ਪਿੰਡ ਆ।
ਉਹ ਦਾਖਲਾ।
ਤੇ ਆ ਤੁਸੀਂ ਝੋਨੇ ਦੇ ਹਾਲਾਤ ਵੇਖ ਲਓ, ਨਿਸਰਿਆ ਝੋਨਾ ਬਿਲਕੁਲ। ਪਿੰਡ ਪਾਸੇ ਦਾਖਲਾ ਪਿੰਡ ਆ, ਉਹ ਵੀ ਸਭ ਡੁੱਬ ਗਏ ਨੇ।
ਬਹੁਤ ਪਾਣੀ ਆ।
ਬਹੁਤ ਜ਼ਿਆਦਾ ਪਾਣੀ ਆ। ਸਰਾਵਾਂ ਪਿੰਡ ਦੇ ਹਾਲਾਤ ਨੇ।
ਇਹ ਸ਼ਕਲ ਨਹੀਂ ਇਹ ਤੇ
ਆਹ ਤੇ ਜ਼ਮੀਨਾਂ ਐ ਲੱਗ ਰਹੀਆਂ ਜਿਵੇਂ ਇਹ ਜ਼ਮੀਨਾਂ ਹੈ ਨਹੀਂ, ਇਹ ਤੇ ਦਰਿਆ ਹੀ ਆ।
ਦਰਿਆ ਹੀ ਆ।
ਆਹ ਵੇਖੋ ਜ਼ਮੀਨਾਂ ਦੇ ਹਾਲਾਤ, ਲੱਗਦਾ ਵੀ ਇਹ ਜ਼ਮੀਨਾਂ ਸੀ, ਇਹ ਤੇ ਦਰਿਆ ਬਣ ਗਈਆਂ ਨੇ ਜ਼ਮੀਨਾਂ। ਸਾਰੇ ਪਾਸੇ ਪਾਣੀ ਪਾਣੀ ਨਜ਼ਰ, ਜਿੱਧਰ ਮਰਜ਼ੀ ਝਾਤੀ ਮਾਰ ਲਓ।
ਬਸ ਸਾਈਡ ਤੇ ਹੈਗਾ ਉਹ ਘਰ ਕਿੱਥੇ ਨਹੀਂ ਉੱਥੇ ਲਈ ਜਾਂਦੇ।
ਆ ਮੇਨ ਰੋਡ ਦੇ ਉੱਤੋਂ ਦੀ
ਹਾਂਜੀ, ਆਹੋ, ਪਰ ਲੰਘਣਾ ਹੀ ਹੁੰਦਾ। ਉਹ ਟਰੈਕਟਰ ਆਉਂਦਾ, ਉਹ ਪਾਸ ਹੋ ਲੈਂਦੇ।
ਉਹ ਬਾਪ ਬਾਪੂ ਆਉਣ ਡਿਆ ਵਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦਾਸਪੁਰ ਦਾ ਪਿੰਡ ਸਿੰਘੋਵਾਲ, ਜਿੱਥੇ ਪੂਰੇ ਜ਼ੋਰ ਦੇ ਨਾਲ ਦਰਿਆ ਦਾ ਪਾਣੀ ਚੱਲ ਰਿਹਾ। ਲੋਕ ਘਰਾਂ ਨੂੰ ਖਾਲੀ ਕਰਕੇ ਪਿੰਡਾਂ ਦੇ ਪਿੰਡ ਇੱਥੋਂ ਖਾਲੀ ਹੋ ਗਏ ਨੇ ਤੇ ਘਰ ਘਰ ਦੇ ਵਿੱਚ ਖਾਣ ਪੀਣ ਵਾਸਤੇ ਰਸਤਾ ਇੱਥੋਂ ਪਹੁੰਚਾਈਆਂ ਜਾ ਰਹੀਆਂ ਨੇ। ਪਾਣੀ ਇੰਨਾ ਤੇਜ਼ ਵਹਾਅ ਹੈ ਕਿ ਜੇ ਕੋਈ ਬੰਦਾ ਵਿੱਚ ਖੜਦਾ ਹੈ ਤੇ ਉਹ ਵੀ ਧੱਕੇ ਮਾਰ ਮਾਰ ਕੇ ਪਾਣੀ ਅੱਗੇ ਤੁਰੀ ਜਾਂਦਾ ਬੰਦੇ ਨੂੰ।
ਉਹ ਗੁਰਦੁਆਰਾ ਸਾਹਿਬ ਅੱਗੇ ਸਾਹਮਣੇ, ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਵਿਖਾਵਾਂ ਕਿੰਨਾ ਕਿੰਨਾ ਪਾਣੀ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆ। ਇਹ ਪਿੰਡ ਸਿੰਘੋਵਾਲ ਗੁਰਦਾਸਪੁਰ ਦੇ ਨੇੜੇ ਨੇ ਪਿੰਡ ਸਾਰੇ। ਤੇ ਪਾਣੀ ਦਾ ਵਹਾਅ ਵੇਖੋ ਕਿੰਨਾ ਤੇਜ਼ ਆ, ਜਿਵੇਂ ਪੂਰਾ ਦਰਿਆ ਇੱਧਰ ਨੂੰ ਟੁੱਟ ਕੇ ਵਗਣ ਲੱਗ ਪਿਆ ਹੋਵੇ, ਇੰਨਾ ਤੇਜ਼ ਵਹਾਅ। ਤੇ ਇਹ ਥੱਲੇ ਵਾਲੇ ਏਰੀਏ ਨੂੰ ਅਜੇ ਇੱਧਰ ਨੂੰ ਮਾਰ ਕਰੀ ਜਾ ਰਿਹਾ। ਆ ਵੇਖੋ ਪਾਣੀ ਦੀ, ਪਾਣੀ ਕਿੰਨੇ ਤੇਜ਼ ਚੱਲ ਰਿਹਾ, ਪਿੰਡ ਦੇ ਵਿੱਚੋਂ ਦੀ ਜਾ ਰਿਹਾ ਏ। ਇਲਾਕੇ ਵਾਲੇ ਜਿੰਨੇ ਕੁ ਜੋਗੇ ਨੇ ਉਹਨਾਂ ਕੁ ਸਹਿਯੋਗ ਪੂਰਾ ਆਪਣਾ ਜ਼ੋਰ ਲਾ ਰਹੇ ਨੇ ਕਿ ਇਹ ਪਿੰਡਾਂ ਦੇ ਵਿੱਚ ਹਰ ਇੱਕ ਨੂੰ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਦਵਾਈਆਂ ਦਾ ਪ੍ਰਬੰਧ ਕੀਤਾ ਜਾਵੇ, ਖਾਣ ਪੀਣ ਦਾ ਪ੍ਰਬੰਧ ਕੀਤਾ ਜਾਵੇ। ਜਿੰਨੇ ਕੁ ਜੋਗੇ ਨੇ ਇਲਾਕੇ ਵਾਲੇ ਪੂਰਾ ਜ਼ੋਰ ਲਾ ਰਹੇ ਨੇ। ਇੱਥੋਂ ਦੇ ਐਮ ਐਲ ਏ ਸਾਹਿਬ ਬਰਿੰਦਰਮੀਤ ਸਿੰਘ ਪਾਹੜਾ, ਉਹ ਸਾਹਮਣੇ ਉਹ ਉਹ ਬੋਰਡ ਦੇ ਉੱਪਰ ਉਹ ਜਾ ਕੇ ਘਰਾਂ ਘਰਾਂ ਦੇ ਵਿੱਚ ਦਵਾਈਆਂ, ਖਾਣ ਵਾਲੀਆਂ ਰਸਤਾਂ ਉਹ ਪਹੁੰਚਾ ਰਹੇ ਨੇ। ਜਿੰਨੇ ਕੁ ਸਹਿਯੋਗ ਸਾਰੇ ਆਪੋ ਆਪਣਾ ਪੂਰਾ ਜ਼ੋਰ ਲਾ ਰਹੇ ਨੇ। ਹਾਲਾਤ ਬਹੁਤ ਮਾੜੇ ਨੇ, ਫਸਲਾਂ ਤਬਾਹ ਹੋ ਗਈਆਂ ਨੇ ਸਾਰੀਆਂ। ਇੱਧਰ ਕੋਈ ਕਮਾਦ ਨਹੀਂ ਬਚਿਆ ਹੁਣ, ਗੰਨਾ ਨਹੀਂ ਬਚਿਆ ਇੱਧਰ, ਝੋਨੇ, ਫਸਲਾਂ, ਪੱਕੀਆਂ ਫਸਲਾਂ ਐਂਡ ਤੇ ਆਈਆਂ ਸਾਰੀਆਂ ਬਿਲਕੁਲ ਨੁਕਸਾਨੀਆਂ ਗਈਆਂ ਨੇ। ਆ ਜਿਹੜੇ ਹਾਲਾਤ ਨੇ ਪਾਣੀ ਦੇ ਮੈਂ ਤੁਹਾਨੂੰ ਵਿਖਾ ਰਿਹਾ, ਇਹ ਹਾਲਾਤਾਂ ਦੇ ਵਿੱਚ ਤੁਸੀਂ ਖੁਦ ਹੀ ਅੰਦਾਜ਼ਾ ਲਾ ਲਓ ਕਿ ਕੋਈ ਚੀਜ਼ ਇੱਥੇ ਬਚ ਸਕਦੀ ਆ। ਪੂਰਾ ਦਰਿਆ ਹੀ ਇੱਕ ਪਾਸੇ ਨੂੰ ਟੁੱਟ ਕੇ ਚੱਲ ਪਿਆ, ਇੰਨਾ ਤੇਜ਼ ਵਹਾਅ ਕਿ ਇੰਨਾ ਨਹਿਰਾਂ ਦਾ ਪਾਣੀ ਤੇਜ਼ ਨਹੀਂ ਜਿੰਨੀ ਤੇਜ਼ ਆ ਸੜਕਾਂ ਦਾ, ਪੱਕੀਆਂ ਰੋਡ ਉੱਪਰ ਦੇ ਉੱਪਰ ਨੂੰ। ਆਹ ਰੋਡ ਚੱਲ ਰਿਹਾ ਸਿੰਘੋਵਾਲ ਪਿੰਡ ਦੇ ਵਿੱਚ, ਆਹ ਰੋਡ ਦੇ ਵਿੱਚ ਤੁਸੀਂ ਵੇਖੋ ਪਾਣੀ ਇੰਨੀ ਸਪੀਡ ਦੇ ਨਾਲ ਆ ਰੋਡ ਦੇ ਉੱਪਰ ਪਾਣੀ ਜਾ ਰਿਹਾ। ਆਹ ਪਿੰਡ ਸਿੰਘੋਵਾਲ, ਪਿਛਲੇ ਪਿੰਡਾਂ ਦਾ ਵੀ ਇਹੀ ਹਾਲ ਆ। ਨਰਪੁਰ ਬਰਸੋਲਾ ਇਹਦੇ ਪਿੱਛੇ ਪਿੰਡ ਆ, ਉਹਨਾਂ ਦਾ ਵੀ ਇਹੀ ਹਾਲ ਆ। ਤੇ ਅਜੇ ਪਤਾ ਨਹੀਂ ਕਿ ਸੱਚੇ ਪਾਤਸ਼ਾਹ ਨੂੰ ਕੀ ਮਨਜ਼ੂਰ ਆ, ਕਿੰਨਾ ਸਮਾਂ ਇਦਾਂ ਚੱਲੂਗਾ। ਕੋਈ ਫਸਲ ਨਜ਼ਰ ਆਉਂਦੀ, ਪਾਣੀ ਨਜ਼ਰ ਆਉਂਦਾ ਸਾਰੇ ਪਾਸੇ ਤੇ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਆ। ਜਿਹਦੇ ਜਿਹੜੇ ਪਾਣੀ ਦੇ ਉੱਪਰ ਬੇੜੀਆਂ ਚੱਲਣ ਲੱਗ ਪੈਣ, ਤੁਸੀਂ ਖੁਦ ਅੰਦਾਜ਼ਾ ਲਾ ਲਓ ਕਿ ਉਹ ਪਾਣੀ ਕਿੰਨਾ ਉਚਾਈ ਦੇ ਵਿੱਚ ਹੋਏਗਾ ਵੀ ਉਹਦੇ ਉੱਪਰ ਬੇੜੀਆਂ ਚੱਲ ਰਹੀਆਂ ਨੇ। ਸੱਤ ਸੱਤ ਅੱਠ ਅੱਠ ਫੁੱਟ ਪਾਣੀ ਵੀ ਕਈਆਂ ਥਾਵਾਂ ਤੇ ਆ। ਆ ਮੇਨ ਰੋਡਾਂ ਦੇ ਉੱਪਰੋਂ ਦੀ ਦਰਿਆ ਪਾਰ ਕਰਕੇ ਦੂਸਰੇ ਪਾਸੇ ਨੂੰ ਮਾਰ ਕਰ ਰਿਹਾ। ਹੁਣ ਵੇਖੋ ਅੱਗੇ ਕੀ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਆ, ਜੋ ਉਹਦਾ ਭਾਣਾ। ਪਰ ਨੁਕਸਾਨ ਬਹੁਤ ਵੱਡਾ। ਘਰਾਂ ਨੂੰ ਲੋਕ ਤਾਲੇ ਲਾ ਕੇ, ਘਰ ਬੰਦ ਕਰਕੇ, ਦੁਕਾਨਾਂ ਬੰਦ ਕਰਕੇ ਇੱਥੋਂ ਘਰਾਂ ਨੂੰ ਖਾਲੀ ਕਰਕੇ ਚਲੇ ਗਏ ਨੇ ਕਿ ਪਤਾ ਨਹੀਂ ਕਿ ਕਿੰਨਾ ਕੁ ਪਾਣੀ ਹੋਰ ਵੱਧ ਜਾਵੇ ਇੱਥੇ।
ਇੱਥੇ ਤਾਂ
ਬਹੁਤ ਮੰਦੇ ਹਾਲਾਤ ਨੇ ਬਹੁਤ। ਵੇਖੋ, ਸਾਰੀਆਂ ਫਸਲਾਂ ਡੁੱਬ ਗਈਆਂ ਨੇ।
ਪਤਾ ਪਤਾ ਰੋਡ ਇਸੇ ਰੋਡ ਤੇ ਲੰਘਦੇ ਆ, ਪਰ ਦਰਿਆ ਪੈ ਗਿਆ।
ਆਹ ਵੇਖੋ, ਮੇਨ ਰੋਡ ਮੇਨ ਰੋਡ ਦੇ ਉੱਤੋਂ ਦੀ ਪਾਣੀ ਚੱਲਣ ਡਿਆ। ਆਹ ਮੇਨ ਰੋਡ ਆ, ਪੱਚੀ ਕਿਲੋਮੀਟਰ ਦੂਰ ਧੁੱਸੀ ਟੁੱਟੀ, ਉੱਥੋਂ ਪਾਣੀ ਆ ਰਿਹਾ। ਆਹ ਵੇਖੋ, ਕਮਾਦ ਸਾਰੇ ਸਾਰੇ ਡੁੱਬ ਗਏ ਨੇ। ਆ ਦਸ ਦਸ ਫੁੱਟ ਦਾ ਕਮਾਦ ਹੋਏਗਾ ਗੰਨਾ, ਪਰ ਆ ਦੋ ਦੋ ਢਾਈ ਢਾਈ ਫੁੱਟ ਨਜ਼ਰ ਆ ਰਿਹਾ। ਇਹਦਾ ਮਤਲਬ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਇੱਧਰਲੇ ਪਾਸੇ, ਇੱਧਰਲੀਆਂ ਜ਼ਮੀਨਾਂ ਦੇ ਵਿੱਚ ਹੈਗਾ। ਇਹ ਗੁਰਦਾਸਪੁਰ ਡਿਸਟ੍ਰਿਕਟ ਦੇ ਪਿੰਡ ਨੇ ਸਾਰੇ, ਨਾਲ ਨਾਲ ਲੱਗਦੇ ਨੇ। ਗੁਰਦਾਸਪੁਰ ਇੱਥੋਂ ਚਾਰ ਕਿਲੋਮੀਟਰ, ਪੰਜ ਕਿਲੋਮੀਟਰ ਦੂਰ ਗੁਰਦਾਸਪੁਰ ਆ।
ਹਰਦੋ ਰੋਡ।
ਅਠਾਸੀ ਅਠਾਸੀ ਦੇ ਵਿੱਚ ਇਹ ਨੁਕਸਾਨ ਇਹਨਾਂ ਹੋਇਆ ਸੀ, ਅਠਾਸੀ ਦੇ ਵਿੱਚ। ਤੇ ਕਹਿ ਰਹੇ ਨੇ ਇੱਥੋਂ ਵਾਲੇ ਹੁਣ, ਕਿਉਂਕਿ ਅਠਾਸੀ ਕਾਫੀ ਸਮਾਂ ਪੁਰਾਣੀ ਗੱਲ ਹੈ, ਤੇ ਦੱਸ ਰਹੇ ਨੇ ਕਿ ਅਠਾਸੀ ਨਾਲੋਂ ਕਿਤੇ ਜ਼ਿਆਦਾ ਨੁਕਸਾਨ ਐਤਕੀ ਹੋ ਗਿਆ। ਅਠਾਸੀ ਆ ਰੋਡ ਨਹੀਂ ਕ੍ਰਾਸ ਕੀਤਾ ਪਾਣੀ, ਪਰ ਹੁਣ ਤੇ ਆ ਵੇਖੋ ਜਲਥਲ ਹੋਈ ਪਈ ਸਾਰੇ ਪਾਸੇ ਵੱਲ। ਬਹੁਤ ਜ਼ਿਆਦਾ ਨੁਕਸਾਨ ਆ ਜਿਹਦੀ ਭਰਪਾਈ ਹੋ ਹੀ ਨਹੀਂ ਸਕਦੀ। ਆਹ ਪਿੰਡ ਹਰਦਾਨ ਆ, ਆਪਾਂ ਪਹਿਲਾਂ ਸਿੰਘੋਵਾਲ ਲੰਘ ਕੇ ਆਏ, ਹਰਦਾਨ ਪਿੰਡ ਆ ਗਿਆ, ਇਹ ਤੋਂ ਅੱਗੇ ਲੜਪੁਰ ਬਰਸੋਲਾ, ਫਿਰ ਸਰਾਵਾਂ ਪਿੰਡ।
ਵੀਡੀਓ ਬਣਾ ਲਓ ਇੱਕ।
ਕਈ ਘਰਾਂ ਦੇ ਛੱਤਾਂ ਦੇ ਉੱਪਰ ਜਿਹੜੇ ਜ਼ਮੀਨਾਂ 'ਚ ਰਹਿ ਰਹੇ ਨੇ ਵਿਚਾਰੇ, ਆਪਣੀਆਂ ਕੋਠੀਆਂ ਉਹ ਜ਼ਮੀਨਾਂ ਦੇ ਵਿੱਚ ਆਪਣੀ ਛੱਤਾਂ ਦੇ ਉੱਤੇ ਚੜੇ ਨੇ ਤੇ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਨੂੰ ਹਰ ਚੀਜ਼ ਪਹੁੰਚਾਈ ਜਾ ਰਹੀ ਹੈ, ਉਹਨਾਂ ਨੂੰ ਬਾਹਰ ਲਿਆਂਦਾ ਜਾ ਰਿਹਾ। ਬਹੁਤ ਮੰਦੇ ਹਾਲ ਨੇ ਤੇ ਜਿੰਨਾ ਕਿ ਸਹਿਯੋਗ ਆ ਗੁਰਦਾਸਪੁਰ ਡਿਸਟ੍ਰਿਕਟ ਵਾਲੇ ਵੱਧ ਚੜ੍ਹ ਕੇ ਜ਼ੋਰ ਲਾ ਕੇ ਦੇ ਰਹੇ ਨੇ। ਆਹ ਵੇਖੋ, ਝੋਨੇ ਬਿਲਕੁਲ ਸਾਰੇ ਦੇ ਸਾਰੇ ਪਾਣੀ ਦੀ ਮਾਰ ਹੇਠ ਨੇ। ਸਾਰੀ ਤਕਰੀਬਨ ਫਸਲ ਸਾਰੀ ਇੱਥੇ ਦੀ ਤਬਾਹ ਹੋ ਚੁੱਕੀ ਹੈ ਤੇ ਕਿਸਾਨ ਵਾਸਤੇ ਬਹੁਤ ਵੱਡੀ ਮੁਸੀਬਤ ਹੈ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਪੰਜਾਬ ਦੇ ਕਿਸਾਨ ਦਾ, ਗੁਰਦਾਸਪੁਰ ਦੇ ਕਿਸਾਨ ਦਾ ਹੋਇਆ, ਜਿਹਦੀ ਭਰਪਾਈ ਕੋਈ ਕਰ ਹੀ ਨਹੀਂ ਸਕਦਾ। ਪੁੱਤਾਂ ਵਾਂਗੂ ਫਾਲ- ਪਾਲੀਆਂ ਫਸਲਾਂ ਐਂਡ ਤੇ ਹੁਣ ਬਿਲਕੁਲ ਤਿਆਰ ਸੀ, ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਸੀ। ਜੋ ਉਹਦਾ ਭਾਣਾ, ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਚੱਲਦਾ। ਇੱਧਰਲਾ ਪਾਸਾ ਵੇਖ ਲਓ, ਐਂ ਲੱਗ ਰਿਹਾ ਸਾਰੇ ਪਾਸੇ ਵੱਲ ਕਿ ਜਿਵੇਂ ਜ਼ਮੀਨਾਂ ਦੇ ਇੱਥੇ ਹੈ ਨਹੀਂ ਤੇ ਦਰਿਆ ਹੀ ਵਗਦਾ ਹੈ ਪਹਿਲਾਂ, ਇਦਾਂ ਦੇ ਹਾਲਾਤ ਹੋ ਗਏ ਨੇ। ਹੁਣ ਪਾਣੀ ਚੱਲ ਕੇ ਚਲੋ ਦੋ ਚਾਰ ਦਿਨ, ਪੰਜ ਦਿਨ, ਉਹ ਤੇ ਸੱਚੇ ਪਾਤਸ਼ਾਹ ਜਾਣਦੇ ਆ ਨਾ ਕਿੰਨਾ ਟਾਈਮ ਲੱਗੂਗਾ ਜੇ ਹੋਰ। ਪਾਣੀ ਚੱਲ ਕੇ ਜੋ ਪੰਜ ਸੱਤ ਦਿਨਾਂ ਤੱਕ ਮੰਨ ਲਓ ਹਟ ਵੀ ਜਾਂਦਾ ਹੈ, ਪਰ ਜੋ ਇਲਾਕੇ ਵਾਸਤੇ ਮੁਸੀਬਤ ਬਿਮਾਰੀਆਂ ਫੈਲਣ ਦੀ ਹੈ, ਉਹ ਸਰਕਾਰਾਂ ਨੂੰ ਇਹ ਚੀਜ਼ ਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਬੜੀ ਦੂਰ ਤੋਂ ਇਹ ਪਾਣੀ ਦਰਿਆਵਾਂ ਦਾ ਆ ਰਿਹਾ, ਵਿੱਚ ਹਰ ਪ੍ਰਕਾਰ ਦੀ ਚੀਜ਼, ਇਹਦੇ ਵਿੱਚ ਸੱਪ ਬਹੁਤ ਆ ਰਹੇ ਨੇ, ਦਰਖਤਾਂ ਦੇ ਸੱਪ ਬਹੁਤ ਚੜੇ ਨੇ।
ਤੇ ਡੰਗਰ ਬਹੁਤ, ਪਸ਼ੂ ਬਹੁਤ ਮਰ ਗਏ ਨੇ, ਹੋਰ ਚੀਜ਼ਾਂ ਬਹੁਤ ਜਿਹੜੀਆਂ ਇਹਦੇ ਵਿੱਚ ਮਰ ਗਈਆਂ ਨੇ ਤੇ ਉਹਦੇ ਕਰਕੇ ਬਦਬੂ ਫੈਲ ਸਕਦੀ ਹੈ, ਬਿਮਾਰੀਆਂ ਦਾ ਖਤਰਾ ਵੀ ਹੈਗਾ। ਇਹ ਨਹੀਂ ਕਿ ਇਕੱਲਾ ਫਸਲ ਦਾ ਨੁਕਸਾਨ ਹੋਇਆ, ਬਾਅਦ ਵਿੱਚ ਹੋਰ ਨੁਕਸਾਨ ਬਹੁਤ ਜ਼ਿਆਦਾ ਨੇ ਜਿਹੜੇ ਬਿਮਾਰੀਆਂ ਫੈਲਣ ਦੇ ਨੇ।
ਕਿੱਦਾਂ
ਟੋਇਆ ਬੜਾ ਉਦਣ।
ਮੈਂ ਰੁੜ ਜਾਏ ਤੈਨੂੰ ਬੇੜੀ ਦਿੱਤੀ ਚੁੱਕ ਨਹੀਂ।
ਨੱਪ ਕੇ ਰੱਖ।
ਇਹਨੂੰ ਪੁੱਛ ਲਈਏ ਭਲਾ ਇਹਨੇ ਉੱਥੇ ਤੇ ਨਹੀਂ ਜਾਣਾ।
ਨਹੀਂ ਆਣ ਦੂਜੇ ਦੂਜੇ।
ਹੈਂ, ਚਲੋ ਉੱਚੀ ਜਾਂਦੇ ਆ ਬੱਬੇ ਹਾਲੀਆਂ ਦਾ ਟਰੈਕਟਰ ਰਾਜੇ ਉਹਨਾਂ ਦਾ, ਰਾਜੇ ਉਹਨਾਂ ਦਾ ਪਤਾ ਨਾ ਬਈ।